ਖੰਨ੍ਹਾ ਦੇ ਖਟਰ ਪਿੰਡ ਦੇ ਤਲਾਬ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ। ਕੁੱਤੇ ਲਾਸ਼ ਨੂੰ ਨੋਚ ਰਹੇ ਸਨ। ਇੱਕ ਰਾਹਗੀਰ ਨੇ ਕੁੱਤਿਆਂ ਨੂੰ ਦੇਖਿਆ ਤਾਂ ਮਾਮਲਾ ਸਾਹਮਣੇ ਆਇਆ। ਲਾਸ਼ ਮਿਲਣ ਨਾਲ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਫੋਰੈਂਸਿਕ ਟੀਮ ਨੂੰ ਸੂ ਜਾਂਚ ਲਈ ਬੁਲਾਇਆ ਤੇ ਹਾਲੇ ਤੱਕ ਮ੍ਰਿਤਕ ਦੀ ਪਹਿਚਾਣ ਨਹੀਂ ਹੋ ਸਕੀ। ਰਾਹਗੀਰ ਪਰਮਿੰਦਰ ਸਿੰਘ ਅਤੇ ਜਸਪਾਲ ਸਿੰਘ ਨੇ ਦੱਸਿਆ ਕਿ ਉਹ ਸੜਕ ਤੋਂ ਗੁਜ਼ਰ ਰਹੇ ਸਨ। ਜਦੋਂ ਉਹਨਾਂ ਨੇ ਕੁੱਤਿਆਂ ਨੂੰ ਦੇਖਿਆ ਤਾਂ ਉਹਨਾਂ ਨੂੰ ਸ਼ੱਕ ਹੋਇਆ। ਨੇੜੇ ਜਾਣ ਤੇ ਉਹਨਾਂ ਨੇ ਵੇਖਿਆ ਤਾਂ ਇੱਕ ਵਿਅਕਤੀ ਦੀ ਲਾਸ਼ ਪਈ ਸੀ, ਜਿਸ ਦਾ ਚਿਹਰਾ ਢਕਿਆ ਹੋਇਆ ਸੀ ਅਤੇ ਅੱਧਾ ਸਰੀਰ ਵੀ ਢਕਿਆ ਹੋਇਆ ਸੀ। ਕੁੱਤੇ ਉਸ ਨੂੰ ਨੋਚ ਰਹੇ ਸਨ। ਉਹਨਾਂ ਨੇ ਤੁਰੰਤ ਪਿੰਡ ਦੇ ਸਰਪੰਚ ਨੂੰ ਸੂਚਿਤ ਕੀਤਾ, ਜਿਸ ਨੇ ਅੱਗੇ ਪੁਲਿਸ ਨੂੰ ਜਾਣਕਾਰੀ ਦਿੱਤੀ। ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਹੈ ਕਿ ਜਾਣਕਾਰੀ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ। ਫੋਰੈਂਸਿਕ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਦੀ ਪਛਾਣ ਲਈ ਆਸ-ਪਾਸ ਦੇ ਪਿੰਡਾਂ ਵਿੱਚ ਗੁੰਮਸ਼ੁਦਾ ਲੋਕਾਂ ਦੇ ਪਰਿਵਾਰਾਂ ਨੂੰ ਸੂਚਿਤ ਕੀਤਾ ਗਿਆ ਹੈ। ਜਲਦੀ ਹੀ ਪਛਾਣ ਹੋ ਜਾਵੇਗੀ ਅਤੇ ਮਾਮਲੇ ਦਾ ਖੁਲਾਸਾ ਕਰ ਦਿੱਤਾ ਜਾਵੇਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਖਟੜਾ ਜੀ।
ਅੱਛਾ, ਕੀ ਗੱਲ ਹੋਈ ਹੈ ਇਹ?
ਅਤੇ ਮੈਂ ਜੀ ਇੱਧਰੋਂ ਆ ਰਿਹਾ ਸੀਗਾ ਅਤੇ ਮੀਂਹ ਪੈ ਰਿਹਾ ਸੀਗਾ। ਮੀਂਹ ਪੈਣ ਤੋਂ ਜਦ ਮੈਂ ਬਾਅਦ ਲੰਘਿਆ ਤਾਂ ਉਰੇ ਮੈਂ ਦੇਖਿਆ ਕਿ ਕੁੱਤੇ ਖਾ ਰਹੇ ਸੀਗੇ ਇੱਕ ਬੰਦੇ ਨੂੰ। ਬੰਦਾ ਪਿਆ ਉਰੇ ਟੋਭੇ 'ਚ ਮਰਿਆ ਹੋਇਆ। ਅਤੇ ਆਪਣੇ ਜਦ ਮੈਂ ਉਹਨੂੰ ਚੰਗੀ ਤਰ੍ਹਾਂ ਦੇਖਿਆ, ਪਹਿਲਾਂ ਤਾਂ ਮੈਂ ਸੋਚਿਆ ਵੀ ਕੋਈ ਡੰਗਰ ਵੱਛਾ ਖਾ ਰਿਹਾ ਹੋਊਗਾ ਕੁੱਤਾ। ਜਦ ਮੈਂ ਚੰਗੀ ਤਰ੍ਹਾਂ ਦੇਖਿਆ, ਉਹਦੀ ਮੈਨੂੰ ਛਾਤੀ ਨਜ਼ਰ ਪਈ, ਤਾਂ ਮੈਂ ਦੇਖਿਆ ਜੀ ਵੀ ਬੰਦਾ ਮਰਿਆ ਪਿਆ ਸੀਗਾ। ਫਿਰ ਉਰੇ ਦੀ ਜਿਹੜੇ ਪਿੰਡ ਦੇ ਮੋਹਤਬਾਰ ਬੰਦੇ ਲੰਘਦੇ ਨੇ, ਫਿਰ ਮੈਂ ਉਹਨਾਂ ਨੂੰ ਰੋਕ ਕੇ ਕਿਹਾ ਅਤੇ ਉਹਨਾਂ ਨੇ ਸਰਪੰਚ ਨੂੰ ਵੀ ਫੋਨ ਕਰਿਆ ਸੀਗਾ ਅਤੇ ਉਹਨਾਂ ਨੇ ਪੁਲਿਸ ਨੂੰ ਵੀ ਫੋਨ ਕਰਿਆ ਹੋਇਆ ਅਤੇ ਪੁਲਿਸ ਆ ਗਈ ਆ ਹੁਣ।
ਕੁਛ ਲੱਗਦਾ ਵੀ ਕੌਣ ਆ ਬੰਦਾ, ਕੁਛ ਪਿੰਡ ਦਾ ਜਾਂ ਕਿਸੇ?
ਨਹੀਂ ਜੀ, ਉਹਦਾ ਮੂੰਹ ਢਕਿਆ ਹੋਇਆ ਉੱਤੋਂ, ਲੱਤਾਂ ਦੇ ਉੱਤੇ ਉਹਦੇ ਕੰਬਲ ਲਪੇਟਿਆ ਹੋਇਆ ਅਤੇ ਕੁਛ ਕਹਿ ਨਹੀਂ ਸਕਦੇ ਉਹਦੇ ਬਾਰੇ ਹਜੇ।
ਕਿੱਥੋਂ ਕਿੱਥੋਂ ਕਿੰਨਾ ਕੁ ਖਾਧਾ ਹੈ ਕੁੱਤਿਆਂ ਨੇ?
ਕੁੱਤਿਆਂ ਨੇ ਜੀ ਉਹਦੀ ਦੋ ਉਂਗਲਾਂ ਪ ਇੱਕ ਅੰਗੂਠਾ, ਮੈਨੂੰ ਲੱਗਦਾ ਇਹੋ ਜਿਹਾ ਕੁਛ ਖਾਧਾ ਹੋਇਆ।
ਇੱਕੋ ਕੁੱਤਾ ਸੀਗਾ ਜਾਂ ਜ਼ਿਆਦਾ ਸੀਗੇ ਕੁੱਤੇ?
ਕੁੱਤੇ ਦੋ ਸੀਗੇ ਜੀ, ਇੱਕ ਛੋਟਾ ਜਿਹਾ ਬੱਚਾ ਸੀਗਾ ਅਤੇ ਇੱਕ ਉਹਦੀ ਮਾਂ ਸੀ ਮੇਰੇ ਹਿਸਾਬ ਨਾਲ।
ਕੁਛ ਲੱਗਦਾ ਕਿੰਨੀ ਉਮਰ, ਅੰਦਾਜ਼ਾ ਹੈਗਾ ਕੁਛ ਲੱਗਦਾ ਵੀ ਕਿੰਨੀ ਕੁ ਉਮਰ ਹੋਊ?
ਇਹਦੀ ਮੁੰਡੇ ਦੀ ਜੀ?
ਕੁਛ ਅੰਦਾਜ਼ਾ ਲੱਗ ਰਿਹਾ ਵੀ?
ਮੁੰਡੇ ਦੀ ਜੀ ਪੈਂਤੀ ਤੋਂ ਉੱਪਰ ਉੱਪਰ ਹੀ ਹੋਊਗੀ।
ਇਹ ਕੀ ਇਹ ਟੋ- ਇਹ ਟੋਭਾ ਪਿੰਡ ਦਾ ਇਹ ਫਿਰ?
ਹਾਂ ਜੀ, ਇਹ ਖੱਟੜਿਆਂ ਦਾ ਟੋਭਾ, ਦੋ ਟੋਭੇ ਵੱਜਦੇ ਨੇ ਅਤੇ ਇੱਥੇ ਨੰਬਰਦਾਰਾਂ ਦੇ ਘਰਾਂ ਕੋਲੇ ਟੋਭਾ ਇਹ।
ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ, ਪਿੰਡ ਖਟੜਾ।
ਅੱਛਾ।
ਮੈਂ ਆਪਣੇ ਛੋਟੇ ਪੋਤਾ ਪੋਤੀ ਨੂੰ ਲੈਣ ਵਾਸਤੇ ਜਾ ਰਿਹਾ ਸਕੂਲ ਨੂੰ, ਜਦੋਂ ਇਹ ਬਾਬੇ ਨੇ ਦੱਸਿਆ, ਕਹਿੰਦਾ ਰੁਕੀ ਰੁਕੀ ਵੀ ਇੱਥੇ ਬੰ- ਬੰਦਾ ਮਰਿਆ ਪਿਆ। ਉਸੇ ਟਾਈਮ ਮੈਂ ਸਰਪੰਚ ਨੂੰ, ਪੰਚਾਂ ਨੂੰ ਜਦੇ ਫੋਨ ਕਰਤਾ ਵੀ ਤੁਸੀਂ ਪੁਲਿਸ ਭੇਜ ਦਿਓ ਇੱਥੇ ਵੀ ਬ- ਅ, ਬੰਦਾ ਮਰਿਆ ਪਿਆ। ਇਹ ਮੈਂ ਦੇਖ ਕੇ ਜਦੇ ਚਲਿਆ ਗਿਆ। ਜਦੋਂ ਵੀ ਅ, ਪੰਚਾਇਤ ਆ ਗਈ, ਅ, ਪ੍ਰੈਸ ਰਿਪੋਰਟਰ ਸਾਰੇ ਆ ਗਏ ਸੀ।
ਕੁਛ ਲੱਗਦਾ ਕਿੰਨੀ ਕੁ ਉਮਰ ਦਾ?
ਉਮਰ ਦਾ ਨਹੀਂ ਅੰਦਾਜ਼ਾ ਨਹੀਂ ਲਾ ਸਕਦੇ ਸੀ।
ਇਹ ਕੀ ਇਹ ਟੋਬਾ ਹੈ ਪਿੰਡ ਦਾ?
ਇਹ ਪਿੰਡ ਦਾ ਟੋਭਾ ਜੀ।
ਅੱਛਾ।
ਹਾਂਜੀ, ਇਹ ਸਾਨੂੰ ਇੱਕ ਸੌ ਬਾਰਾਂ ਤੇ ਵੀ ਕਾਲ ਗਈ ਸੀ ਤੇ ਪਿੰਡ ਤੋਂ ਵੀ ਖਟਰੇ ਤੋਂ ਇੱਕ ਦੋ ਕਾਲਾਂ ਗਈਆਂ ਸੀ ਵੀ ਇੱਥੇ ਇੱਕ ਛੱਪੜ ਹੈ ਪੁਰਾਣਾ, ਉਹਦੀ ਸਾਫ਼ ਸਫਾਈ ਨਹੀਂ ਹੋਈ, ਕਾਫੀ ਉੱਤੇ ਗੰਦਗੀ ਵਗੈਰਾ ਹੈਗੀ ਹੈ ਤੇ ਉਹਦੇ 'ਚ ਇੱਕ ਡੈੱਡ ਬੋਡੀ ਪਈ ਹੈ। ਹੁਣ ਆਪਾਂ ਮੌਕੇ 'ਤੇ ਹੀ ਖੜ੍ਹੇ ਹਾਂ ਤੇ ਹਜੇ ਤੱਕ ਉਹਦੀ ਕੋਈ ਸ਼ਨਾਖਤ ਨਹੀਂ ਹੋ ਪਾਈ ਹੈ। ਜੋ ਇੱਕ ਦੋ ਇੱਥੋਂ ਮਿਸਿੰਗ ਪਰਸਨ ਰਿਪੋਰਟ ਸੀਗੀਆਂ, ਅਸੀਂ ਉਹਨਾਂ ਦੇ ਵਾਰਸ ਵੀ ਬੁਲਾਏ ਹੈ, ਫੋਰੈਂਸਿਕਸ ਵਾਲੇ ਵੀ ਬੁਲਾਏ ਹੈ। ਪਹਿਲਾਂ ਫੋਰੈਂਸਿਕਸ ਵਾਲੇ ਆਪਦਾ ਜਾਂਚ ਕਰ ਲੈਣ, ਉਸ ਤੋਂ ਬਾਅਦ ਫਿਰ ਬੋਡੀ ਸਿਵਲ ਹਸਪੀਟਲ ਰਖਵਾਵਾਂਗੇ ਅਸੀਂ ਸ਼ਨਾਖਤ ਵਾਸਤੇ।
ਕੁਛ ਲੱਗ ਰਿਹਾ ਵੀ ਕਿਸ ਏਜ ਵਗੈਰਾ ਵੀ ਕਿੰਨੀ ਕੁ ਏਜ ਦਾ ਹੋਊਗਾ ਜਾਂ ਹਾਲੇ?
ਨਹੀਂ, ਉਹ ਜਿਵੇਂ ਉਹਦਾ ਚਿਹਰਾ ਢੱਕਿਆ ਹੋਇਆ ਜੀ, ਬੋਡੀ ਤੋਂ ਲੱਗ ਰਿਹਾ ਜੀ ਵੀ ਜਿਵੇਂ ਪੱਚੀ ਤੋਂ ਤੀਹ ਸਾਲ ਦੇ ਵਿੱਚ ਕੋਈ ਨੌਜਵਾਨ ਦੀ ਡੈੱਡ ਬੋਡੀ ਹੈ।